ਦੀ ਐਂਟਰੋ ਉਂਟਰੋ ਕੋਈ ਨਹੀਂ ਜੀ।
ਡੈਡੀ ਤੋਂ ਮੰਗਾਇਆ ਉਦੋਂ ਗਰੁੱਪੜ ਉਦੋਂ ਚੱਕ ਹੋ ਵੀ
ਬਸ ਜਿੱਥੋਂ ਸਟਾਰਟ ਹੋ ਗਿਆ ਹੋ ਗਿਆ।
ਜਿੱਥੋਂ ਸਟਾਰਟ ਹੋ ਗਿਆ ਹੋ ਗਿਆ।
ਗਿਆ ਸੀ ਉਹ ਆ ਹੁੰਦਾ ਗਰੁੱਪ ਕੜਾ
ਓਹ ਇੱਧਰ ਮੰਮੀ ਬੈਠੀ ਪੀਂਦੀ ਦੀ ਚਾਹ, ਇਹ ਤੋਂ ਡੁੱਲ ਗਈ ਚਾਹ।
ਅੱਧ ਦੀ ਵੀ ਪੈ ਗਈ ਨੀਤ ਵਿੱਚ।
ਅਸੀਂ ਦੀ ਨੀਤੀ ਵਿੱਚ
ਉਹ ਉਹ ਸਾਹਮਣੇ
ਮੈਂ ਤੈਨੂੰ ਆ ਠੰਡਾ ਫੜਾਉਂਦਾ ਸੀ ਮੈਂ ਤੈਨੂੰ ਵੀ ਲੈ ਠੰਡਾ ਪੀ ਲਾ।
ਆਹ ਦੇਖ ਲਓ ਜੀ ਉਹ ਬੋਤਲਾਂ ਪੀਂਦੇ ਨੇ ਸਾਡੇ ਪ੍ਰਾਹੁਣੇ।
ਚਾਹ ਚ ਆ, ਅਜੇ ਵੀ ਹੈਗਾ ਆ ਦੇਖ ਲੈ ਕਿੰਨਾ।
ਉਹ ਸਾਹਮਣੇ
ਪੀਂਦੇ ਜ਼ਰੂਰ ਨੇ ਬੋਤਲਾਂ ਖਾਲੀ ਜ਼ਰੂਰ ਕਰਦੇ ਨੇ ਉਹ ਬੋਤਲਾਂ ਕਰਦੇ ਨਹੀਂ।
ਨਾ ਨੀਤ।
ਗੁਰਵਿੰਦਰ ਸਿੰਘ ਬੈਨੀਪਾਲ ਦੀ ਪੈ ਗਈ ਨੀਤ ਚਾਹ ਤੇ।
ਨਾ ਪੈ ਗਈ ਨੀਤ
ਹੁਣ ਕੜਾ ਡੁੱਲ ਜਾਣਾ।
ਆ ਡੁੱਲੀ ਪਈ ਆ ਚਾਹ।
ਨਾ ਫੜ ਪਾ ਲਾ।
ਮੁੰਡਾ ਤਾਂ ਕੜੂ ਨਹੀਂ ਹੈਗਾ ਹੁਣ।
ਇਹ ਵੀ ਨਾ ਇਹ ਵੀ ਨਾ ਡੁੱਲ ਜਾਵੇ।
ਹੋਰ ਨਾ ਡੋਲ ਲਿਓ।
ਹਾਂ।
ਨੀਤ ਨਹੀਂ ਪਾਉਣੀ ਜੀ, ਨੀਤ ਨਹੀਂ ਪਾਉਣੀ।
ਇਹ ਹੋਈ ਗਿਆ ਸੀ ਵਿਆਹ ਦੀਆਂ ਤਿਆਰੀਆਂ ਫਿਰ ਖਾਣ ਪੀਣ ਲੱਗ ਗਏ ਵਿੱਚ ਹੀ।
ਨੀਂਦ ਨਹੀਂ ਪਾਉਣੀ
ਇੱਥੇ ਸ਼ੂਟ ਚੱਲ ਰਿਹਾ ਸੀ ਵੀਡੀਓ ਦਾ। ਇਹ ਹੁਣ ਐਕਟਰ ਡਾਇਰੈਕਟਰ ਉਹ ਕਰ ਰਹੇ ਨੇ।
ਜਦ ਜਦੋਂ ਸ਼ਹਿਰ ਜਾ ਕੇ ਆਏ ਤਾਂ ਸ਼ਹਿਰ ਦੀ ਬੜਾਈ।
ਹੁਣ ਉਹਨੂੰ ਸ਼ਾਰਟ ਮੂਵੀਆਂ ਦਿਖਾਇਆ
ਉਹੀ ਬੈਠੇ ਆ।
ਸ਼ਹਿਰ ਜਾ ਕੇ ਆਏ ਜੀ ਗੁਰੂ
ਕਰਾਂਗੇ ਅਸੀਂ।
ਹਾਂ, ਹੁਣ ਤੁਹਾਨੂੰ ਸ਼ਾਰਟ
ਪਕੌੜਾ ਲੈ ਕੇ ਆਇਆ।
ਬੈਂਟੀ ਮੈਨ ਬੈਂਟੀ ਮੈਨ ਚ ਬੈਠੇ ਆ।
ਮੂਵੀ ਦਿਖਾਵਾਂਗੇ। ਮੈਂ ਮੈਂ ਜਿਆਦੇ ਬੜੀ ਆ ਆਪਣੇ ਵਾਲੀ।
ਲੰਚ ਟਾਈਮ ਹੋ ਗਿਆ ਟੀ ਟਾਈਮ ਆਇਆ ਤਾਂ ਹੁਣ ਲੰਚ ਲੰਚ ਦਾ ਲੰਘ ਗਿਆ
ਹੁਣ ਕੇਲੇ ਆਉਣਗੇ ਦੁਬਾਰਾ ਚ ਹੌਲੀ ਹੌਲੀ ਫੇਰ ਸੇਬ ਆਉਣਗੇ।
ਪਹਿਲਾਂ ਕੰਮ ਕਰ ਲਊ ਕੋਈ ਹੁਣ।
ਫਿਰ ਟਮਾਟਰ ਆਉਣਗੇ ਕੰਮ ਹੋਏ ਤੋਂ
ਡਾਇਰੈਕਟਰ ਡਾਇਰੈਕਟਰ ਕਹਿੰਦਾ ਬਣਾਉਂਦਾ ਹੈ ਨਹੀਂ ਖਾਈ ਜਾਂਦੇ
ਰੂੰ ਪਾ ਕੇ ਮੁੰਡੇ ਅੰਦਰ ਆ ਗਏ ਤੇ ਬਾਰੀ
ਸਾਡੇ ਸਾਡੇ ਵਾਲੇ ਕਿਹੜੇ ਐਕਟਰ ਨੇ?
ਆ ਮੰਮੀ ਦੀ ਗੱਲ ਸੁਣਿਓ।
ਹਾਂ।
ਰੂੰ ਪਾ ਕੇ ਅੰਦਰ ਆ ਗਏ ਤੇ ਬਾਰੀ ਆ।
ਹੈ ਨਾ ਨਾ ਅੰਦਰ ਆ।
ਮੈਂ ਕਿਹਾ ਕਹਿੰਦਾ ਭਾਰੀ ਹੋ ਜੂਗੀ ਸਗੋਂ।
ਹਾਂ ਉਹ ਤਾਂ ਵਧੀਆ ਨਾ, ਮੰਮੀ ਕਹਿੰਦੀ 11 ਕਿਲੋ ਪਾਉਣੀ ਆ ਕਹਿੰਦੀ ਗੱਦੇ 'ਚ।
ਹੂੰ।
ਰੂੰ 7 ਕਿਲੋ, ਮੈਂ 4 ਕਿਲੋ ਪਾਣੀ ਪਾ ਕੇ 11 ਕਿਲੋ ਕਰ ਦੋ।
ਆ ਚਾਹ ਦੇਖ ਲਓ ਚਾਹ ਦਿਖਾ
ਲੋਟ ਆ ਨਾ?
ਉਹ ਤਾਂ ਬਾਅਦ ਚ ਪਾ ਲਈ।
ਡੁੱਲੀ ਹੋਈ। ਆ ਦੇਖੋ ਜੀ ਅੱਜ ਦੀ ਵਾਰ ਗੁਰਵਿੰਦਰ ਦੀ ਨੀਤ ਪੈ ਗਈ ਮੇਰੇ ਚਾਹ ਤੇ।
ਇਹ ਇਹ ਦੇਖੋ ਇਹ ਦੇਖੋ, ਨਾ ਨਾ ਉਹ ਦੇ ਨਾ ਨਾ ਉਹ ਦੇਖੋ, ਉਹ ਉਹ ਐਕਸ਼ਨ ਆ ਰਿਐਕਸ਼ਨ।
ਪਹਿਲਾਂ ਕਿਹਦੀ ਪਈ ਆ ਵੀ ਐ ਦੱਸ। ਪਹਿਲਾਂ ਤਾਂ ਉਹਦੀ ਪਈ ਆ।
ਆ ਦੇ ਲਓ ਮੰਮੀ ਫੇਰ ਵੀ ਜਮਾਈ ਦੀ ਉਹ ਕਰ ਗਈ ਕਹਿੰਦੀ ਹਾਂ ਉਹਦੀ ਉਹ ਪਈ ਆ।
ਉਹਨੇ ਲਵੇ ਬੈਠਾ ਸੀ।
ਨਾ ਮੰਮੀ ਨੂੰ ਪਤਾ। ਉਹਨੇ ਵੀ ਝੜੱਪਾ ਹੀ ਮਾਰਿਆ ਦੇਖ ਲੈ ਵੀ ਛੇਤੀ ਉਹ ਵੀ ਚੱਕ ਲਵਾਂ।
ਮੇਰੇ ਹਾਰ ਕੇ ਚੱਕੀ ਗੋਬੂ।
ਉਹ ਯਾਰ ਝੜੱਪਾ ਹੀ ਮਾਰਿਆ ਵੀ ਛੇਤੀ ਉਹ ਚੱਕ ਲਵਾਂ ਕੌਲੀ।
ਨਹੀਂ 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 ਨਹੀਂ,
ਉਹਨੂੰ ਐ ਹੋ ਗਿਆ ਵੀ ਮੰਮੀ ਦਾ ਹੱਥ ਪੂੰਝਣ ਲੱਗ ਗਈ ਚੁੰਨੀ ਨਾਲ ਵੀ ਦਮਾ ਦਮ ਮੈਂ ਚੱਕ ਲਵਾਂ।
ਇਹ ਹੈ ਜੀ ਸਾਡਾ ਛੋਟਾ ਜਿਹਾ Family Vlog।
ਇਹ ਬਲੌਗ ਹੁਣ ਜਿੱਥੋਂ ਸ਼ੁਰੂ ਹੋ ਗਿਆ ਉੱਥੋਂ ਹੀ ਸ਼ੁਰੂ ਹੋ ਗਿਆ ਜੀ, ਬਸ ਇੰਟਰੋ ਇੰਟਰੋ ਕੋਈ ਨਹੀਂ।
Family vlog ਆ ਜੀ ਇਹ ਸਾਡਾ।
ਪਕੌੜੇ ਤਾਂ ਦੇ ਦਿਓ ਯਾਰ।
ਪਕੌੜੇ ਬਣੇ ਨੇ
ਔੜੇ ਦਾ ਹਲਵਾਈ ਲੱਗਿਆ ਹੋਇਆ।
ਦਿਲ ਪਕੌੜਾ
ਹਲਵਾਈ ਲਾ ਦੇਣਾ ਆਪਾਂ, ਸਾਈ ਦੇ ਕੇ ਆਉਣੀ ਆ ਹਲਵਾਈ ਨੂੰ, ਆਪਾਂ ਚੱਲੀਏ।
ਹਲਵਾਈ ਤਾਂ ਲੱਗ ਗਿਆ ਸੀ ਅੱਜ।
ਆ ਦੱਸ ਗੁਰਵਿੰਦਰ ਕਹਿੰਦਾ ਫੇਰ ਤਾਂ ਫੇਰ ਤਾਂ ਮੇਰੇ
ਆ ਨਹੀਂ ਨਹੀਂ
ਫੇਰ ਦੇ ਫੇਰ ਦੇ।
ਗੁਰਵਿੰਦਰ ਕਹਿੰਦਾ ਫੇਰ ਦੇ ਮੰਮੀ ਕਹਿੰਦੀ।
ਫੇਰਦੇ ਫਿਰਦੇ
ਨਹੀਂ ਦਾਗ ਨਹੀਂ ਜਾਣਾ ਮੇਰੀ ਚੁੰਨੀ ਆ
ਡਾਇਰੈਕਟਰ ਕਹਿੰਦਾ
ਮੰਮੀ ਦਿਖਾ ਦੇ ਭਾਈ ਫੇਰ ਤਾਂ।
ਚੱਕਦੇ ਚੱਕਦੇ, ਕੋਈ ਨਹੀਂ, ਚੱਕਦੇ।
ਫੇਰ ਦੇ ਫੇਰ ਦੇ। ਹਾਂ
ਨਵੀਂ ਆਊ 10 12000 ਦੀਆਂ ਝਾਂਜਰਾਂ ਆਈਆਂ ਨੇ ਫਿਰ ਉਹਦੇ ਨਾਲ ਦੀਆਂ ਲਊਂਗੀ
ਉਹ ਤਾਂ 12000 ਦੇ
ਲੜਾਈ ਆ ਗਈ, ਲੜਾਈ ਆ ਗਈ।
ਡਾਇਰੈਕਟਰ ਕਹਿੰਦਾ ਭਾਈ ਮੈਂ ਕਹਿੰਦਾ ਨਹਿਰ 'ਚ ਛਾਲ ਮਾਰਨੀ ਮੇਰਾ ਖਰਚਾ ਕਰਾਤਾ ਖਾਈ ਜਾਂਦੇ ਬਣਾਉਂਦੇ ਆ।
ਹੋਰ ਕੀ ਮੇਰੇ ਯਾਰ ਤੂੰ ਕੋਈ ਕਰਦੇ ਨਹੀਂ ਵਾਸਤਾ ਜੀ ਵਿਹਲੜ।
ਕਹਿੰਦਾ ਮੈਂ ਕਹਿੰਦਾ ਮੈਂ ਤਾਂ ਗਲਤ ਬੰਦੇ ਸਾਈਨ ਕਰ ਲਏ।
ਹੋ ਗਏ ਵਿਹਲੜ ਇਕੱਠੇ।
ਮਹਿੰਗਾਈ ਬਹੁਤ ਆ ਬਾਰਾਂ ਦੀ
ਖਾ ਪੀ ਲਿਆ ਪੈ ਜਾਓ ਹੁਣ।
ਪੈ ਜੂ ਪੂਜੋ ਕੀ ਕੰਮ ਲੈਣਾ ਅੱਛਾ।
ਇਹ ਡਾਇਰੈਕਟਰ ਨੂੰ ਤੰਗ ਕਰਦੇ ਨੇ ਇਹ ਬੰਦੇ ਸਾਰੀ।
ਡੈਡੀ ਆ ਕੇ ਡੈਡੀ ਆ ਕੇ ਪਿਆ ਬਰਫ
ਹੁਣ ਨਾ ਬਿੰਦਕ ਨੂੰ ਤੁਹਾਨੂੰ ਦਿਖਾਵਾਂਗੇ ਬਿੰਦਕ ਨੂੰ ਹੁਣ ਇਹਨਾਂ ਚਾਲ ਕਾਲੀਆਂ ਤੇ ਚਾਲ ਥਾਲਾਂ 'ਚ ਚਾਲ ਖਾਂਦੇ।
ਹੂੰ।
ਹਾਂ ਹੁਣ ਤੁਹਾਨੂੰ ਥੋੜੇ ਟਾਈਮ ਤੱਕ ਚੌਲ ਖਾਂਦੇ ਵੀ ਦਿਖਾਵਾਂਗੇ।
ਡੈਡੀ ਪਿਆ ਭੰਨੀ ਜਾਵੇ
ਨਹੀਂ ਵੀ ਯਾਰ ਇੰਨਾ ਕੁਝ ਨਹੀਂ ਖਾਧਾ ਜਾਣਾ।
ਨਾ ਖਾਂਦੇ ਦਿਖਾ ਦਾਂਗੇ।
ਬਰਗਰ ਰਹਿ ਗਏ ਹਜੇ ਖਾਣ ਦੇ।
ਬਰਗਰ ਆ ਉਹ ਪਲੇਟਾਂ ਬਰਗਰ ਵਾਲੀਆਂ ਹੀ ਖਾਲੀ ਕੀਤੀ ਆ ਭਈਆ ਨੇ।
ਹੋਰ ਕੀ? ਇਹ ਪਾਲੀ ਦੀ ਕੰਮ ਲੈ ਲਿਆ ਚਾਹ ਕਰੀ ਬੈਠਾ ਇੱਧਰ ਖਾਲੀ।
ਨਵਾਂ ਸਿਸਟਮ ਸਾਡਾ ਬਰਗਰ ਪਲੇਟਾਂ 'ਚ ਖਾਂਦੇ ਨੇ।
ਆ ਆ ਮਾਈਕ੍ਰੋਵੇਵ ਵਾਲੀ ਪਲੇਟ ਹੀ ਚੱਕ ਲਿਆਂਦੀ।
ਇਹ ਕੌਣ ਖਾਂਦਾ ਬਰਗਰ ਪਲੇਟਾਂ 'ਚ ਤੁਸੀਂ ਹੈ? ਪਲੇਟਾਂ 'ਚ ਪਲੇਟਾਂ ਖਾਂਦੇ।
ਬਰਗਰ ਪਲੇਟਾਂ 'ਚ ਖਾਂਦੇ ਨੇ।
ਅੱਛਾ। ਮੈਂ ਪਹਿਲੀ ਵਾਰ ਦੇਖਿਆ ਬਰਗਰ ਪਲੇਟ ਖਾਂਦੇ।
ਤੇ ਲਓ ਜੀ ਹੁਣ ਤੁਹਾਨੂੰ ਦਿਖਾਉਂਦੇ ਆ ਇਹ ਤੋਂ ਬਾਅਦ ਕਰਦੇ ਆ ਸ਼ੂਟ ਥੋੜਾ ਬਹੁਤਾ ਦਿਖਾਵਾਂਗੇ ਤੁਹਾਨੂੰ।
ਉਹ ਨਹੀਂ ਡਾਇਰੈਕਟ ਨੇ ਕੱਲ ਛਾਲ ਮਾਰਨੀ ਵਾ ਦੇਖੋ।
ਹਾਂ ਬਾਈ ਸਿੱਧੇ ਸਿੱਧੇ ਹੋ ਕੇ ਚੱਲੋ ਉਧਰ ਸਟੋਰੀ ਰਾਈਟਰ ਵੀ ਆਪਣਾ। ਹਲੇ ਸਟੋਰੀ ਰਾਈਟਰ ਬਿਜੀ ਆ। ਤੇ ਚਲੋ ਮਿਲਦੇ ਆ ਹੁਣ ਤੁਹਾਨੂੰ ਦਿਖਾਉਂਦੇ ਆ ਸ਼ੂਟ ਬਾਅਦ ਚੋਂ।
ਬ੍ਰੇਕ ਤੋਂ ਬਾਅਦ।
ਬ੍ਰੇਕ ਤੋਂ ਬਾਅਦ ਮਿਲਦੇ ਆ।
ਚਾਹ ਪੀ ਲੈ ਚਾਹ ਪੀਂਦਾ ਹੁਣ ਚਾਹ ਪੀ ਲੈ।
ਚਾਹ ਤੋਂ ਬਾਅਦ।
ਉਧਰ ਉਧਰ ਸਾਡਾ ਮੇਨ ਮੇਨ ਨਾ ਨਾ ਉਹ ਸਾਡਾ ਮੇਨ ਮੇਨ ਲੀਡ ਹੀਰੋ ਹਲੇ ਚਾਹ ਪੀਂਦਾ ਉਹ ਕੱਲਾ ਹੀ ਨਹੀਂ ਤਿਆਰ ਹੋਇਆ ਬਾਕੀ ਤਾਂ ਸਾਰੇ ਤਿਆਰ ਨੇ।
ਕਹ ਮੈਂ ਹੋਰ ਪਾ ਦੇਵਾਂ ਨੀਤ ਚਾਹ ਚ ਕਹ ਫੇਰ ਦਿਖਾਉਂਗੇ।
ਪਹਿਲਾਂ ਕੋਕ ਪੀ ਕੇ ਹਟਿਆ।
ਦੇ ਮੁੱਛਾਂ ਦੀ ਬੱਟ ਵੀ।
ਲੈ ਵੀ ਤਿਆਰ ਆ ਹੁਣ।
ਲੈ ਭਾਈ।
ਉਹਦੇ ਨਾਲ ਅੱਛਾ।
ਚਲੋ।
ਲਓ ਜੀ ਹੁਣ ਤਿਆਰ ਆ ਹੁਣ ਤੁਹਾਨੂੰ ਦਿਖਾਉਂਦੇ ਆ ਸ਼ੂਟ ਮਿਲਦੇ ਆ ਹੁਣ ਥੋੜੇ ਟਾਈਮ 'ਚ। ਕੀ ਹੋ ਗਿਆ ਜੀ? ਵਿੱਚ ਦੀ ਹਾਸਾ ਆ ਗਿਆ ਦੀ ਪਾਲੀ
ਭਾਜੀ ਵੀ ਦੇਖ ਕੇ ਮੁੜ ਗਿਆ ਤਾਂ ਉਹ ਵੀ ਦੇਖ ਕੇ
ਕੀ ਹੋ ਗਿਆ? ਤੂੰ ਸਟਾਰਟ ਨਹੀਂ ਕਰਦੇ
ਲਓ ਜੀ ਆਹ ਕਰਤਾ ਆਪਾਂ ਪੈਕਅਪ ਅੱਜ ਦੇ ਸ਼ੂਟ ਦਾ। ਡਾਇਰੈਕਟਰ ਐਕਟਰ ਐਕਟਰ ਡਾਇਰੈਕਟਰ ਤਾਂ ਮੈਂ ਹੀ ਆ।
ਰਾਤ ਆਪਣੀ ਜਿਵੇਂ ਤਾਂ ਹੋਰ ਚੱਕੀ ਜਾਂਦੇ ਜੇ ਬਣਾਉਣ।
ਇੱਧਰ ਐਕਟਰ ਉਹ ਆਪਣਾ ਸ਼ੂਟ ਦਿਨ ਦਾ ਨਾ
ਹੋਰ ਕੀ ਜੇ ਬਣਾਉਣੀ ਆ ਦੇਖ ਲਓ।
ਲਓ
ਹੈ ਅੱਛਾ।
ਸ਼ੂਟ ਦਿਨ ਦਾ ਆਪਣਾ।
ਦਿਨ ਦਾ ਸੂਟ ਹੁਣ ਇਹ ਆ ਕੱਪੜਿਆਂ 'ਚ ਤਾਂ ਨਹੀਂ ਹੈਗਾ
ਹਾਂ
ਲਓ ਵੀ ਅੱਜ ਦਾ ਸ਼ੂਟ
ਹੋਰ।
ਵੀਰੇ ਕਿਵੇਂ ਰਿਹਾ ਪਹਿਲਾ ਦਿਨ?
ਆਪਾਂ ਕਰਤਾ ਐਂਡ ਹੈ?
ਨਹੀਂ।
ਪਹਿਲਾ ਦਿਨ ਕਿਵੇਂ ਰਿਹਾ?
ਪਹਿਲਾ ਦਿਨ ਪੂਰਾ ਵਧੀਆ।
ਬਹੁਤ ਵਧੀਆ ਰਿਹਾ।
ਹੂੰ।
ਬਾ ਹੁਣ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਲਾਈਕ ਉਹੀ ਕਹਿੰਦਾ ਜ਼ਿਆਦਾ ਤੋਂ ਜ਼ਿਆਦਾ
ਸਾਡਾ ਤਾਂ ਭੂਆ ਭਤੀਜੇ ਦਾ ਸੀਨ ਪਹਿਲੀ ਵਾਰ ਚ ਹੀ ਹੋ ਗਿਆ ਸਾਡਾ ਭੂਆ ਭਤੀਜੇ ਦਾ ਸੀਨ।
ਤੇ ਲਓ ਵੀ ਇੱਕ ਬਹੁਤ ਘੈਂਟ ਚੀਜ਼ ਆਪਾਂ ਲੈ
ਲਾਈਕ ਆਪਣਾ ਵੀ ਪਹਿਲੀ ਵਾਰ 'ਚ ਹੀ ਹੋ ਗਿਆ।
ਨਾ ਸਾਰੇ
ਕੇ ਆਏ ਹਾਂ।
ਹਾਂ ਸਾਡਾ ਸਾਰਾ ਸੱਸ ਜਮਾਈ ਦਾ
ਸੀਨ ਤਾਂ ਆਪਣਾ ਸਾਰਿਆਂ ਦਾ ਪਹਿਲੀ ਵਾਰ 'ਚ ਹੀ ਹੋ ਗਿਆ।
ਆ ਪਾਇਆ ਫੁੱਲ ਪੂਰਾ ਜ਼ਿਆਦਾ ਹੀ। ਪਹਿਲਾ ਸ਼ੂਟ ਅੱਜ ਹੋ ਗਿਆ ਕੰਪਲੀਟ।
ਸੀਨ ਤਾਂ ਆਪਣਾ ਸਾਰਿਆਂ ਦਾ ਪਹਿਲੀ ਵਾਰ 'ਚ ਹੋ ਗਿਆ ਨਾ।
ਆਪਣਾ ਭੂਆ ਭਤੀਜੀ ਦਾ ਗੋਡਾ ਭੂਆ ਭਤੀਜਿਆਂ ਦਾ ਗੋਡਾ।
ਹਾਂ ਸਾਡਾ ਇੱਕ ਵਾਰ ਨਹੀਂ ਉਹ ਹੈਗਾ।
ਹਾਂ।
ਲਸਾੜੇ ਵਾਲੇ ਲਸਾੜੇ ਵਾਲੇ
ਬੜੀ ਫਤਿਹ
ਸਾਡੇ ਵਾਲੇ।
ਲਸਾੜੇ ਵਾਲੇ
ਸਾਡੇ ਵਾਲੇ ਕਰ ਗਏ।
ਬੜੀ ਬੰਦ ਕਰੀ।
ਲਸਾੜੇ ਵਾਲੇ ਹਵਾ 'ਚ ਆ ਗਏ।
ਹਾਂ।
ਸਾਡੇ ਵਾਲੇ ਝੰਡੀ ਕਰ ਗਏ।
ਇੱਧਰ ਲਸਾੜੇ ਵਾਲੇ ਹਵਾ 'ਚ ਆ ਗਏ।
ਝੰਡੀ ਕਰ ਗਏ ਸਾਡੇ ਵਾਲੇ ਤੁਹਾਡੇ ਤੇ।
ਸਹੀ ਗੱਲ ਆ। ਹਾਂ।
ਕੋਈ ਨਹੀਂ ਕੱਲ ਨੂੰ ਸਹੀ ਕੱਲ ਨੂੰ
ਗੁੱਡ
ਇਹ ਬੰਦ ਕਰਨੀ
ਸਹੀ।
ਸੀਨ ਆ ਸਾਡਾ ਭੂਆ ਭਤੀਜੇ ਦਾ।
ਪੈਣੀ ਨੇ।
ਕੱਲ
ਇੱਧਰ ਸੱਸ ਜਮਾਈ ਦਾ ਗੁੱਡ ਸੀਨ ਆਇਆ ਸਾਡਾ ਦੋਵਾਂ ਜਾਣਿਆਂ ਦਾ।
ਹਾਂ।
ਨਹੀਂ ਅਸੀਂ ਅਸੀਂ ਮਾੜੇ ਤੀ ਤੁਸੀਂ ਤਿੰਨੇ ਵਿੱਚ ਆ ਗਏ ਮੈਂ ਤੇ ਗੱਗੀ ਮਾੜੇ ਤੀ ਅਸੀਂ ਵੀ ਦੋ ਗੁੱਡ ਆਏ ਆ।
ਲਓ ਵੀ ਆਪਾਂ ਇੱਕ ਬਹੁਤ ਘੈਂਟ ਚੀਜ਼ ਲੈ ਕੇ ਆ ਰਹੇ ਤੇ ਵੱਧ ਤੋਂ ਵੱਧ ਤੁਸੀਂ ਸਪੋਰਟ ਕਰਿਓ ਹਨਾ। ਬਾਕੀ ਆਪਾਂ ਤੁਹਾਨੂੰ ਦਿਖਾ।